ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਗਰਸੈਨ ਇੰਟਰਨੈਸ਼ਨਲ ਪਬਲਿਕ ਸਕੂਲ ਤੇ public senior secondary school Samana ਵਿਖੇ ਅਧਿਆਪਕ ਦਿਵਸ ਮੌਕੇ ਅਗਰਵਾਲ ਧਰਮਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਦੀ ਅਗਵਾਈ ਹੇਠਾਂ ਮਦਨ ਮਿੱਤਲ ਦੇ ਵੱਲੋਂ ਜਿਹੜਾ ਅਧਿਆਪਕ ਦਿਵਸ ਦਾ ਸਮਾਗਮ ਆਯੋਜਿਤ ਕਰਵਾਇਆ ਗਿਆ, ਜਿੱਥੇ ਮੁੱਖ ਮਹਿਮਾਨ ਜਿਹੜੇ ਨੇ ਸਮਾਣਾ ਦੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਵੀ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਤੇ ਅਧਿਆਪਕਾਂ ਨੂੰ ਇਸ ਦਿਨ ਦੀ ਵਧਾਈ ਦਿੰਦੇ ਨੇ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਨੇ ਸਕੂਲ ਦੇ ਬੱਚਿਆਂ ਵੱਲੋਂ ਵੱਖ-ਵੱਖ ਜਿਹੜੇ ਸਕੂਲ ਦੇ ਰੰਗ ਬਰੰਗੇ ਜਿਹੜੇ ਪ੍ਰੋਗਰਾਮ ਨੇ ਪੇਸ਼ ਕੀਤੇ ਜਾਂਦੇ ਨੇ ਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਨਵੀਂ ਬਿਲਡਿੰਗ ਦੇ ਉਦਘਾਟਨ ਕੀਤਾ ਜਾਂਦਾ ਹੈ ਤੇ ਇੱਕ ਹਾਲ ਦਾ ਵੀ ਜਿਹੜਾ ਉਦਘਾਟਨ ਕੀਤਾ ਜਾਂਦਾ ਹੈ। ਵਿਧਾਇਕ ਜੋੜਾ ਮਾਜਰਾ ਵੱਲੋਂ ਕਿਹਾ ਗਿਆ ਕਿ ਸਮਾਣੇ ਦੇ ਵਿੱਚ ਇਹ ਇੱਕ ਪਹਿਲਾ ਸਕੂਲ ਹੈ ਜੋ ਪ੍ਰਾਈਵੇਟ ਸਕੂਲਾਂ ਨੂੰ ਹੁਣ ਪਿੱਛੇ ਛੱਡਦਾ ਜਾ ਰਿਹਾ ਹੈ, ਕਿਉਂਕਿ ਸੰਸਥਾ ਵੱਲੋਂ ਇਸ ਸਕੂਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਜਿਹੜੀ ਨਵੀਂ ਬਿਲਡਿੰਗ ਹੈ, ਤਿੰਨ ਕਰੋੜ ਦੀ ਪਲੱਸ ਦੀ ਲਾਗਤ ਨਾਲ ਉਹ ਤਿਆਰ ਹੋਈ ਹੈ ਤੇ ਹੁਣ ਕੁਝ ਟਾਈਮ ਬਾਅਦ ਉਸ ਦੀਆਂ ਵੀ ਜਿਹੜੀਆਂ ਐਡਮਿਸ਼ਨਾਂ ਨੇ ਲੈਣੀਆਂ ਸ਼ੁਰੂ ਹੋ ਜਾਣੀਆਂ ਨੇ। ਮਦਨ ਮਿੱਤਲ ਵੱਲੋਂ ਕਿਹਾ ਗਿਆ ਕਿ ਮੈਂ ਸਕੂਲ ਦੇ ਵਿੱਚ ਕੱਲਾ ਕੱਲਾ ਕੋਨਾ ਜਿਹੜਾ ਹੈ ਬਿਲਕੁਲ ਹੀ ਆਪਣੇ ਹੱਥਾਂ ਦੇ ਨਾਲ ਤਿਆਰ ਕਰਵਾਇਆ ਹੈ। ਆਉਣ ਵਾਲੇ ਟਾਈਮ, ਲੰਬੇ ਟਾਈਮ ਤੱਕ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕੰਮ ਕਰਵਾਉਣ ਦੀ ਜਿਹੜੀ ਜ਼ਰੂਰਤ ਹੈ ਉਹ ਨਹੀਂ ਪਵੇਗੀ। ਉਹਨਾਂ ਕਿਹਾ ਕਿ ਮੈਂ ਪਿਛਲੀ ਵਾਰ ਵੀ ਜਦੋਂ ਪ੍ਰਧਾਨ ਬਣਿਆ ਸੀ ਤਾਂ ਉਸ ਟਾਈਮ ਵੀ ਸਕੂਲ ਦੇ ਵਿੱਚ ਬਹੁਤ ਡਿਵੈਲਪ ਕਰਕੇ ਗਿਆ ਸੀ ਤੇ ਇਸ ਵਾਰ ਵੀ ਜਿਹੜੀ ਡਿਵੈਲਪ ਹੈ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਕੀਤੀ ਗਈ ਹੈ। ਇਸ ਮੌਕੇ ਤੇ ਜਿਹੜੇ ਸਕੂਲ ਦੇ ਅਧਿਆਪਕ ਸਨ, ਉਹਨਾਂ ਨੂੰ ਵੀ ਜਿਹੜਾ ਉਹਨਾਂ ਵੱਲੋਂ ਬਣਦਾ ਜਿਹੜਾ ਸਨਮਾਨ ਦਿੱਤਾ ਜਾਂਦਾ ਹੈ। ਪ੍ਰਧਾਨ ਮਦਨ ਮਿੱਤਲ ਵੱਲੋਂ ਕਿਹਾ ਗਿਆ ਕਿ ਬੱਚਿਆਂ ਦੀ ਪੜ੍ਹਾਈ ਦੇ ਲਈ ਮੇਰੇ ਵੱਲੋਂ ਜੋ ਵੀ ਕੁਝ ਹੋ ਸਕਦਾ ਹੈ, ਮੈਂ ਉਸ ਨੂੰ ਆਪਣੇ ਦਿਲ ਦੀ ਗਹਿਰਾਈਆਂ ਤੋਂ ਕਰਦਾ ਆਨਾ ਹਾਂ, ਨਾ ਕਿ ਮੈਨੂੰ ਕਿਸੇ ਦੀ ਸਵਾਰਥ ਦੀ ਜ਼ਰੂਰਤ ਹੈ। ਪਰ ਬੱਚਿਆਂ ਵੱਲੋਂ ਵੀ ਰੰਗ ਬਰੰਗੇ ਜਿਹੜੇ ਉੱਥੇ ਪ੍ਰੋਗਰਾਮ ਕੀਤੇ ਜਾਂਦੇ ਨੇ, ਜਿਸ ਤੋਂ ਸ਼ਹਿਰ ਦੇ ਲੋਕ ਉੱਥੇ ਪਹੁੰਚੇ ਹੋਏ ਸਨ, ਉਹਨਾਂ ਨੂੰ ਵੀ ਜਿਹੜਾ ਆਪਣੇ ਵੱਲ ਆਕਰਸ਼ਿਤ ਕੀਤਾ ਜਾਂਦਾ ਹੈ। ਬੱਚਿਆਂ ਵੱਲੋਂ ਸੱਭਿਆਚਾਰ ਦੇ ਨਾਲ ਜੁੜੇ ਹੋਏ ਜਿਹੜੇ ਗੀਤ ਸਨ, ਉਹਨਾਂ ਦੇ ਉੱਪਰ ਜਿਹੜਾ ਭੰਗੜਾ ਪਾ ਕੇ ਜਾਂ ਉਹਨਾਂ ਕਲਚਰ ਦੇ ਉੱਪਰ ਹੀ ਜਿਹੜਾ ਇਹ ਪ੍ਰੋਗਰਾਮ ਸਾਹਮਣੇ ਲਿਆਂਦੇ ਗਏ। ਤਾਂ ਮੌਜੂਦਾ ਵਿਧਾਇਕ ਵੱਲੋਂ ਵੀ ਇਹਨਾਂ ਬੱਚਿਆਂ ਦਾ ਵੀ ਜਿਹੜਾ ਸਨਮਾਨ ਕੀਤਾ ਜਾਂਦਾ ਹੈ ਤੇ ਵੱਖ-ਵੱਖ ਜਿਹੜੇ ਸ਼ਹਿਰ ਦੇ ਲੋਕ ਪਹੁੰਚੇ ਹੋਏ ਸਨ ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਜਿਹੜੇ ਬੱਚੇ ਨੇ ਉਹਨਾਂ ਦਾ ਥੋੜਾ ਧਿਆਨ ਰੱਖੋ, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ ਬਹੁਤ ਜਿਹੜਾ ਮਾੜਾ ਚੱਲ ਰਿਹਾ ਹੈ। ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਸਭ ਤੋਂ ਪਹਿਲਾਂ ਬਚਾ ਕੇ ਰੱਖੋ। ਜੇ ਆਪਣੇ ਬੱਚੇ ਨਸ਼ਿਆਂ ਤੋਂ ਦੂਰ ਨੇ ਤਾਂ ਸਾਰਾ ਕੁਝ ਹੀ ਆਪਣੇ ਲਈ ਓਕੇ ਹੈ।
ਅ, ਸਭ ਤੋਂ ਪਹਿਲਾਂ ਤਾਂ ਮੈਂ ਅ, ਜਿਹੜੀ ਸਕੂਲ ਪ੍ਰਬੰਧਕ ਕਮੇਟੀ ਹੈ, ਅਗਰਸੈਨ ਸਕੂਲ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਮਦਨ ਜੀ, ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਅ, ਜਿਹੜੀ ਅ, ਕਮੇਟੀ ਆ, ਉਹਦੇ ਅੰਡਰ ਜਿਹੜਾ ਪਬਲਿਕ ਸਕੂਲ ਆ, ਅਗਰਸੈਨ ਸਕੂਲ ਆ, ਉਹਦੇ ਵਿੱਚ ਕਰੋੜਾਂ ਹੀ ਰੁਪਈਆ ਜਿਹੜਾ ਸਕੂਲ ਦੀ ਬਿਲਡਿੰਗ ਦੇ ਵਾਸਤੇ ਲਾਇਆ ਜਾ ਰਿਹਾ, ਕਿਉਂਕਿ ਸਾਡੇ ਵਾਸਤੇ ਇਹ ਬਹੁਤ ਅ, ਜਿਹੜੀਆਂ ਮੁੱਲਵਾਨ ਚੀਜ਼ਾਂ ਨੇ, ਜਿਹੜਾ ਸਕੂਲ ਹੈ, ਐਜੂਕੇਸ਼ਨ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਸੋ ਅ, ਜਿਹੜੀ ਸਕੂਲ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਸੁਚੱਜੇ ਢੰਗ ਨਾਲ ਜੋ ਵੀ ਅ, ਜਿਹੜੀ ਅਗਰਸੈਨ ਸਭਾ ਦੀ ਜਿਹੜੀ ਅ, ਅ, ਜਿਹੜਾ ਉਹਨਾਂ ਨੂੰ ਅਰਨਿੰਗ ਹੁੰਦੀ ਹੈ ਜਿੱਥੋਂ ਵੀ ਦੁਕਾਨਾਂ ਜਾਂ ਹੋਰ ਜੋ ਵੀ ਹੈ, ਉਹਨੂੰ ਸਹੀ ਤਰੀਕੇ ਨਾਲ ਜਿਹੜਾ ਸਕੂਲ ਦੇ ਉੱਤੇ ਲਾਇਆ ਜਾ ਰਿਹਾ। ਮੇਰੇ ਖਿਆਲ ਸਾਡੇ ਸ਼ਹਿਰ ਸਮਾਣੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਜਿੰਨੀ ਬਿਲਡਿੰਗ ਅ, ਇਸ ਸਕੂਲ ਦੇ ਵਿੱਚ, ਪਬਲਿਕ ਸਕੂਲ ਹੋ ਗਿਆ ਜਾਂ ਅਗਰਸੈਨ ਸਕੂਲ ਹੋ ਗਿਆ, ਉਹਦੀ ਬਿਲਡਿੰਗ ਤੇ ਜਿੰਨਾ ਪੈਸਾ ਲੱਗਿਆ, ਇਹ ਰਿਕਾਰਡ ਪੈਸਾ ਹੈ। ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਜਿਹੜੀ ਕਮੇਟੀ ਆ ਉਹਨਾਂ ਨੂੰ ਵੀ, ਮੈਂਬਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਕੰਮ ਹੈ ਜਿਹੜਾ ਉਹਨਾਂ ਨੇ ਅੱਜ ਕੀਤਾ। ਧੰਨਵਾਦ।
ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਸਾਡੇ ਹਲਕੇ ਦੇ ਹ- ਹਰਮਨ ਪਿਆਰੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ, ਜਿਹੜਾ ਸਾਡੀ ਸੰਸਥਾ ਤੇ ਹਮੇਸ਼ਾ ਹੀ ਉਹਦਾ ਹੱਥ ਰਿਹਾ, ਹਮੇਸ਼ਾ ਹੀ ਉਹ ਸਕੂਲ ਦੀ ਆਨੇ ਬਹਾਨੇ ਮਦਦ ਕਰਦੇ ਰਹੇ ਨੇ। ਨਾਲ ਹੀ ਮੇਰੇ ਵੱਡੇ ਬ੍ਰਦਰ ਤਰਸੇਮ ਜੀ, ਉਹਨਾਂ ਦੀ ਬੇਟੀ, ਉਹਨਾਂ ਦੀ ਮਿਸਿਜ਼ ਨਿਸ਼ਾ ਗਰਗ, ਉਹਨਾਂ ਨੇ ਵੀ ਬਹੁਤ ਵੱਡੀ ਸਾਨੂੰ ਹਾਲ ਜਿਹੜਾ ਉਦਘਾਟਨ ਕਰਕੇ ਗਏ ਨੇ ਮੰਤਰੀ ਸਾਹਿਬ, ਉਹਨਾਂ ਨੇ ਡੋਨੇਸ਼ਨ ਕੀਤਾ ਅਤੇ ਉਹਨਾਂ ਨੇ ਅੱਗੇ ਨੂੰ ਵੀ ਵਿਸ਼ਵਾਸ ਦਿਵਾਇਆ ਵੀ ਮੇਰੇ ਤੋਂ ਜਿੰਨੀਆਂ ਮਰਜ਼ੀ ਫੀਸਾਂ ਭਰਵਾ ਲਓ ਸਕੂਲ ਵਾਸਤੇ, ਕਿਉਂਕਿ ਮੈਂ ਇਸ ਸਕੂਲ ਦਾ ਉੱਨੀ ਸੌ ਪਝੱਤਰ ਦਾ ਬੈ- ਪਾਸ ਪਾਸ ਆਊਟ ਹਾਂ, ਦਸਵੀਂ ਕੀਤੀ ਦੀ ਮੈਂ ਸਕੂਲ ਨਾਲ ਮੇਰੀ ਜੁੜਾਵ ਆ। ਇਸ ਕਰਕੇ ਮੈਂ ਤਰਸੇਮ ਜੀ ਦਾ ਤੇ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।